ਪੈਰਾਂ ਦੀ ਮਿੱਟੀ ਛੱਡ ਕੇ ਨਾ ਭੱਜੋ, ਹੁਣ ਮਦਾਰੀ ਵਾਲਾ ਖੇਡ ਹੈ। ਜੱਚ ਕੇ ਖੜ, ਨਹੀਂ ਲੈਣੀ ਤਾਂ ਦੂਰ ਹੋ ਜਾ ਰੱਬ।
ਨਾਲੇ ਮਾਰੂਗਾ, ਨਾਲੇ ਭੱਜੀ ਨਾ।
ਦੇਖ ਨਹੀਂ ਉਹ ਲੈ ਭਾਈ, ਪੂਰੀ ਤੀਹ ਹਜ਼ਾਰ ਦੀ ਹੋ ਗਈ ਬਸ।
ਨਹੀਂ ਦਿੰਦਾ, ਉਹ ਨਹੀਂ ਦਿੰਦਾ।
ਕਿਉਂ ਕੀ
ਰਾਜੂ, ਤੂੰ ਵੀ ਸੱਟ ਇੱਕ ਹੋਰ ਮਾਰ ਟਕਾ ਕੇ।
ਨਾ ਉੱਤਰਦੇ ਨਾ ਉੱਤਰਦੇ ਸਾਲੇ ਬਣੇ ਨੇ ਉੱਤਰਦੇ ਜਿਵੇਂ ਉੱਥੋਂ ਲਈ ਦੂਏ ਪਾਸੇ ਪੈਣ ਭੇਜੀ।
ਉਹ ਆਪਾਂ ਕਿਸੇ ਨੂੰ ਕਹਿ ਕੇ ਲਈ ਵੀ ਆਪਾਂ ਵੀ ਗਾਂਹ ਵੇਚਣੀ, ਆਪਾਂ ਨੂੰ ਵੀ ਰੋਟੀ ਚਾਹੀਦੀ ਹੈ, ਕਿਉਂ ਜੀ? ਹਾਂ,
ਹੁਣ ਕੀ ਕਰੀਏ, ਰੋਟੀ ਤਾਂ ਤੈਨੂੰ ਦੇਣੀ ਹੈ।
ਰੋਟੀ ਦਾ ਲਵਾਂਗੇ, ਰੋਟੀ ਮਾਰੇ ਸਾਰੇ ਫਿਰਦੇ।
ਰੋਟੀ ਮਾਰੇ ਨੇ ਅਸੀਂ ਲਈ ਸੀ ਇਹ। ਰੋਟੀ ਨੇ ਦਿੱਤੀ ਸੀ ਬੱਕਰੀ, ਬਲਵਿੰਦਰ ਮਾਨ ਤੋਂ ਆਈ ਸੀ ਬੱਕਰੀ ਇਹ, ਹਜ਼ਾਰ ਰੁਪਏ ਨਾਲ ਬਾਅਦ ਚ
ਆ ਡਾਕਟਰ ਦੇ
ਰਾਜੂ ਨੇ ਸੌਦਾ ਕਰਾਇਆ।
ਚੰਡੀਗੜ੍ਹ ਚੰਡੀਗੜ੍ਹ ਵਾਲੇ ਮੁੰਡੇ ਤੋਂ ਲਈ ਸੀ ਤਿੰਨ ਸਾਲ ਪਹਿਲਾਂ।
ਫਾਰਮ ਚੋਂ ਆਈ ਹੋਈ ਹੈ, ਮੈਨੂੰ ਪਤਾ ਹੈ। ਓਏ ਮੈਨੂੰ ਪਤਾ, ਮੈਂ ਪਛਾਣ ਲਈ ਬੱਕਰੀ, ਪਛਾਣ ਲਈ।
ਇਹਨੇ ਸੌਦਾ ਕਰਾਇਆ ਸੀਗਾ ਬੱਕਰੀ।
ਵੀਹ ਸਾਲ ਦੀ ਗੱਲ ਦੱਸ ਦੂੰ ਮੈਂ ਵੀ ਆਹ ਮੈਂ ਕਰਿਆ ਸੀ ਕੰਮ। ਹੁਣ ਕੀ ਕਰੀਏ, ਕਿੱਧਰ ਗਿਆ? ਬੋਲ ਵੀ ਤੈਂ ਲੈਣੀ ਹੈ ਬਾਬੇ ਨੂੰ ਦਵਾ ਦਿਆਂ।
ਬੋਲੋ।
ਪੈਰਾਂ ਦੀ ਮਿੱਟੀ ਛੱਡ ਕੇ ਨਾ ਭੱਜੋ, ਹੁਣ ਮਦਾਰੀ ਵਾਲਾ ਖੇਡ ਹੈ।
ਹਾਂ ਬਈ, ਲੈਣੀ।
ਜੱਚ ਕੇ ਖੜ, ਨਹੀਂ ਲੈਣੀ ਤਾਂ ਦੂਰ ਹੋ ਜਾ, ਉਹਨੂੰ ਦਵਾਉਂ ਮੈਂ।
ਚੱਲ
ਕਿਤੇ ਕਿਤੇ ਇੰਨੇ ਦੀ ਇੰਨੇ ਦੀ ਰੋਟੀ ਲੈਣੀ ਹੈ। ਕਿਉਂ ਜੀ? ਅਗਲੇ ਨੇ ਉਹਨੇ ਸੱਚਾਈ ਦੱਸਤੀ ਵੀ ਛੱਬੀ ਦੀ ਲਈ ਹੈ। ਹਾਂ ਬਾਬਾ, ਤੈਂ ਲੈ ਲਈ ਛੱਬੀ ਦੀ, ਹੁਣ ਕੀ ਮੰਗਦਾ ਹੈ?
ਹਾਂਜੀ, ਪੈਂਤੀ ਦੀ।
ਨਹੀਂ, ਇਹ ਤਾਂ ਤੇਰਾ ਵੀ ਨਜਾਇਜ਼।
ਫਿਰ ਮੈਨੂੰ ਕਿਹੜਾ ਪੈਂਤੀ ਗਿਣਾ ਦੇ।
ਹਾਂ ਜੀ।
ਹਾਂ ਬਾਬਾ ਜੀ, ਕੀ ਕਰੀਏ ਬੋਲ।
ਵੇਖ ਲੈ ਤੂੰ, ਤੇਰੇ ਅੱਗੇ ਆ, ਤੈਨੂੰ ਪਤਾ ਸਾਰਾ, ਤੂੰ ਵੇਖ ਹੋਣਾ ਕੀ ਕਰੀ। ਅਸੀਂ ਤਾਂ ਕਹਿੰਦੇ ਨੂੰ ਸਤਾਈ ਦੀ ਦੇ, ਛੱਬੀ ਦੀ ਲਈ ਦੇ, ਸਾਡੇ ਕਹੇ ਦੇ ਦੂਗਾ। ਹਾਂ।
ਨਹੀਂ ਦਿੰਦਾ।
ਫੇਰ
ਇੱਕ ਗੱਲ ਹੋਰ ਹੈ, ਕਿਉਂ ਆ, ਉਹਨੇ ਮੁੰਡੇ ਨੇ ਬੱਚੇ ਸੋਹਣੇ ਬੱਚਿਆਂ ਕਰਕੇ ਲਈ ਹੈ, ਲੰਗੂਰਾਂ ਵਰਗੇ ਲੰਬੇ ਨੇ ਬੱਚੇ।
ਬੱਚੇ ਬੱਚੇ ਵੀ ਆਪਾਂ ਬੱਕਰੀ ਵੀ ਅੱਬਲ ਵਿਕੀ ਵਿਕੀ ਨਹੀਂ ਤਾਂ ਆਪਾਂ ਚੋਲਾਂਗੇ ਘਰੇ ਚੋਣ ਵਾਲੀ।
ਤੇ ਗੱਲ ਹੋਰ ਹੈ, ਚੱਲ ਚੋ ਤਾਂ ਕਿੰਨੀਆਂ ਕੁ ਲਵੇਂਗਾ ਤੂੰ, ਰੋਜ਼ ਖਰੀਦਦਾ ਰੋਜ਼ ਵੇਚਦਾ। ਹੁਣ ਤੂੰ ਫਿਰ ਸਾਨੂੰ ਸਤਾਈ ਨਾ ਦੇਵੇਂਗਾ ਬਾਬੇ ਦੇ ਨਾਲ।
ਨਹੀਂ ਜੀ ਨਹੀਂ।
ਬਾਬਾ ਤੂੰ ਖੜ ਜਾ ਜੱਜ ਕੇ, ਜੇ ਬੱਕਰੀ ਪਸੰਦ ਆ ਲੈਦਾ
ਲੈ ਲਾ।
ਫਿਰ ਭੱਜੀ ਨਾ, ਨਹੀਂ ਫਿਰ ਗਾਹਕ ਉਹ ਖੜਾ।
ਕਿ ਭੱਜਣਾ ਨਹੀਂ ਕਰੇ, ਭੱਜੀ ਨਾ, ਨਾਲੇ ਮਾਰਾਂਗੇ, ਨਾਲੇ ਮਾਰੂਗਾ, ਨਾਲੇ ਭੱਜੀ ਨਾ।
ਮੈਂ ਨਹੀਂ ਕਰਦਾ, ਮੈਂ ਤਾਂ ਦੋਵਾਂ ਵਿਚਾਲੇ ਰੱਬ ਦੇਖ। ਨਹੀਂ ਉਹ ਨਹੀਂ ਗੱਲ ਆ, ਹੁਣ ਇਹ ਤੈਨੂੰ ਪਤਾ ਹੈ ਖੁਦ ਇਹਦੇ ਢਿੱਡ ਚੋਂ ਮਾਰ ਕੇ ਮੁੱਕੀ ਮੈਨੇ ਪੰਜ ਸੌ ਰੁਪਏ ਦਾ ਕੱਢਣਾ ਹੀ ਕੱਢਣਾ ਹੈ।
ਤੈਨੂੰ ਤਾਂ ਕੰਮ ਨਾ ਕਰੇ ਤੇ ਸਾਡੇ ਸੱਟ ਲੱਗ ਜੂਗੀ, ਫੇਰ ਭੱਜਾਂਗੇ। ਗੱਲ ਹੋਣਾ ਰਾਜੂ, ਜੋ ਸਾਡੇ ਪਰਦੇ ਤੋਂ ਬਾਹਰ ਹੋਈ ਆਪੇ ਕੋਈ ਭੱਜ ਜਾਣਾ, ਉਹ ਕਿਉਂ ਰੋਕ ਕੇ ਖਲੋਣਾ?
ਮੈਂ ਤਾਂ ਪੰਜ ਸੌ ਲੈਣੀ ਲੈਣਾ ਤੋਂ ਇੱਕ ਮਿੰਟ 'ਚ ਪੰਜ ਸੌ ਬਣਾਉਣਾ ਹੈ ਤੂੰ। ਮੈਂ ਤਾਂ ਮੈਂ ਕਿਹੜਾ ਚੋਰੀ ਕਰਦਾ, ਮੈਂ ਤਾਂ ਵੀਡੀਓ 'ਚ ਕਹਿ ਕੇ ਕਰਦਾ। ਇਹਨੂੰ ਕੀ ਬਚੂਗਾ, ਇਹਨੂੰ ਵੀ ਤਾਂ ਰੋਟੀ ਬਚਣੀ ਚਾਹੀਦੀ ਹੈ। ਉਰਾ ਕਰ ਬਾਬੇ, ਕੱਚੀਆਂ ਜਿਹੀਆਂ ਗੱਲਾਂ ਨਹੀਂ ਕਰਦਾ, ਇੱਕ ਸੱਟ 'ਚ ਬੱਕਰੀ ਦੇ। ਕੀ ਨਾ ਹੁਣ ਤੇਰੀ ਮਰਜ਼ੀ ਹੈ, ਭੱਜੇਗਾ ਮੈਂ ਉਧਰਲੇ ਪਾਸੇ ਪੂਣੀਆਂ ਕੱਤ ਦੂੰ।
ਨਹੀਂ ਭਾਜੀ, ਅਸ ਗੱਲ ਨਹੀਂ, ਕੋਈ ਗੱਲ।
ਲੈ ਭਾਈ, ਪੂਰੀ ਤੀਹ ਹਜ਼ਾਰ ਦੀ ਹੋ ਗਈ ਬਸ।
ਨਹੀਂ ਦਿੰਦਾ, ਉਹ ਨਹੀਂ ਦਿੰਦਾ।
ਕਿਉਂ ਕੀ ਗੱਲ ਹੋ ਗਈ? ਕਿਉਂ ਕਿੱਧਰ ਭੱਜਦਾ?
ਨਾ ਨਹੀਂ,
ਅਗਰ ਖੜਾ ਪਿੱਛੇ ਲੈ, ਤੇਰੇ ਵਰਗੇ ਬਹੁਤ ਦੇਖਦਾ ਮੈਂ। ਹਾਂ, ਕੀ ਕਸਰ ਰਹਿ ਗਈ?
ਬਸ ਪੰਜ ਚਾਰ ਸੌ ਦਾ ਹੀ ਫਰਕ ਪਊ, ਜ਼ਿਆਦਾ ਨਹੀਂ ਪੈਂਦਾ।
ਫਿਰ ਐਡੀ ਸ਼ਕੀਨ ਵੀ ਨਹੀਂ ਲੈ ਜਾ।
ਨਹੀਂ ਕੋਈ ਗੱਲ ਨਹੀਂ, ਸ਼ਕੀਨ ਮੈਨੂੰ ਪਤਾ ਵੀ ਮੇਮ ਹੀ ਆ ਇਹ, ਮੇਮ ਤੋਂ ਘੱਟ ਨਹੀਂ ਹੈਗੀ।
ਹਾਂ, ਤੂੰ ਮੇਮ ਬਣਾਈ ਬੈਠਾ ਹੈ। ਹਾਂ, ਉਹ ਜਾਣਦਾ ਮੈਂ ਤੈਨੂੰ, ਮੈਂ ਜਾਣਦਾ ਤੈਨੂੰ।
ਉਹ ਬਾਈ ਮੇਮ ਆ ਇਹ। ਹਾਂ, ਜੇ ਆਪਾਂ ਕਿਸੇ ਚੀਜ਼ ਦਮ ਤੇ ਪੈਸੇ ਲਾਏ ਨੇ ਤੇ ਤਾਂ ਚੀਜ਼ ਸੀ ਜੇ ਨਹੀਂ ਹੁਣ ਲਾਉਂਦੇ।
ਹਾਂ ਹਾਂ, ਉਹੀ ਹੈ ਤਾਇਆ ਬੱਕਰੀ ਛੇਤੀ ਵੇਚਦੇ ਮਰ ਗਿਆ, ਜਾਨ ਨਿਕਲ ਗਈ ਮੇਰੀ, ਕਾਹਨੂੰ ਢਾਈ ਬੈਠੇ ਢੇਰੀ ਕਰਦਾ ਰਾਜੂ ਬਾਬੇ ਹੇਰਾ ਫੇਰੀ।
ਹਾਂ, ਨਾ ਢੇਰੀ ਕਾਹਤੋਂ ਢੋਣ, ਵੇਚ ਦਾਂਗੇ।
ਹਾਂ, ਖੜ ਜਾ ਬਈ, ਏ ਖੜ ਖੜ
कोई बात नहीं, मैं तो मैं तो कहूंगा, मैं तो मैं बतलावा जी बतला दिया।
ਖੜ ਬਾਬਾ ਖੜ, ਫੇਰ ਕਰੀ ਫੇਰ ਕਰੀ ਗੱਲ, ਤੇਰੇ ਪਿੱਛੇ ਵਜਾਉਣ ਲੱਗ ਰਿਹਾ ਮੈਂ ਅਗਲੇ ਨਾਲ ਟੱਲ।
हाँ ठीक है, आज ज्यादा चल ठीक, जाओ ज्यादा
ਬਾਬੇ ਦੇਣੀ ਹੈ ਨਹੀਂ ਮੈਨੂੰ ਭਜਾਉਣਾ ਭਜਾ ਦੇ, ਮਰਜ਼ੀ ਤੇਰੀ ਆ ਹੁਣ।
ਦੇ ਦੇਵਾਂਗੇ ਨਾ, ਕੋਈ ਗੱਲ। ਬਾ ਪੰਜ ਚਾਰ ਸੌ ਦਾ ਫਰਕ ਪਊ, ਜ਼ਿਆਦਾ ਪੈਣਾ ਨਹੀਂ।
ਉਹ ਫਿਰ ਛੱਡ, ਗੱਲਾਂ ਕੱਚੀਆਂ ਨੇ, ਫੇਰ ਗੱਲਾਂ ਕੱਚੀਆਂ ਨੇ, ਲੈ ਜਾ ਹੁਣ ਤਾਂ ਇੱਥੇ ਹੀ ਵੇਚ ਦੇਣਾ।
ਫਿਰ ਨਹੀਂ ਫਿਰ ਨਹੀਂ ਹੋਣਾ, ਨਹੀਂ ਹੋਣਾ ਗੱਲ।
ਵਿਕ ਜੂਗੀ, ਕੋਈ ਗੱਲ ਨਹੀਂ।
ਦੇਖ ਲੈ
ਇੱਥੇ ਨਹੀਂ ਉੱਥੇ ਵਿਕ ਜੂ ਤਾਂ ਵਿਕ ਹੀ ਜਾਣੀ।
ਪੂਰੀ ਇਕੱਤੀ ਹਜ਼ਾਰ ਦੀ ਹੋ,
ਨਹੀਂ ਨਹੀਂ, ਚੱਲ ਛੱਡ ਦੇ, ਕੋਈ ਨਹੀਂ, ਛੱਡ ਦੇ।
ਆ ਜਾਓ ਫਿਰ। ਬਸ ਹੁਣ ਹੁਣ ਤਾਂ ਹੁਣ ਨਹੀਂ ਹੋਣਾ।
ਸਾਢੇ ਇਕੱਤੀ ਦੀ।
ਨਾ
ਭੱਜ ਹੁਣ ਤੇਰੀ ਮਰਜ਼ੀ ਹੈ।
ਨਾ ਕੋਈ।
ਹਾਂ ਨਿਸ਼ਾਨਾ
ਆ ਪਿਛਲੇ ਸੂਏ ਦਾ ਆਹ ਬੱਕਰਾ ਪਿਛਲੇ ਸੂਏ ਦਾ।
ਆ ਬੱਚਾ ਖੜਾ।
ਬਾਈ ਸਤਾਰਾਂ ਹਜ਼ਾਰ ਦਵਾ ਦੇ
ਨਹੀਂ
ਨਹੀਂ ਯਾਰ ਬਾਈ
ਫਿਰ ਸਤਾਈ ਦੀ ਵੀ ਨਹੀਂ ਹੁੰਦੀ,
ਰਾਜੂ, ਮਾਲ ਮੁੱਲ ਲਾ ਜੀ।
ਸਤਾਈ ਦੀ ਵੀ ਨਹੀਂ
ਸਤਾਈ ਦੀ ਨਹੀਂ ਹੈਗੀ।
ਨਹੀਂ ਹੈਗੀ ਕਹਿੰਦੇ, ਮਾਲ ਮੁੱਲ
ਨਹੀਂ ਹੈਗੀ, ਨਹੀਂ ਹੈਗੀ, ਅਸੀਂ ਦੱਸ ਦੇ।
ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ, ਕਿਉਂ ਵੀ ਫਿਰ ਤੂੰ ਹੀ ਦੱਸ ਦੇ, ਪੱਕੇ ਲਾਉਂਗਾ।
ਲਾ ਦੇ, ਪੱਕੇ ਪੈਸੇ ਲਾ ਦੇ, ਤੂੰ ਲਾ ਦੇ, ਲਾ ਦੇ।
ਹੋਰ ਦੋ ਹਜ਼ਾਰ ਘੱਟ ਦੋ, ਪੱਚੀ ਹਜ਼ਾਰ। ਉਹ ਵੀ ਹੁਣ ਤੁਸੀਂ ਆ ਗਏ ਪੱਚੀ ਹਜ਼ਾਰ ਦੇ।
ਹਾਂ ਸਤਾਰਾਂ
ਖੋਲ ਕੇ ਮੜੀ ਇੱਧਰ ਕਰੀ ਬੱਕਰੀ ਬਾਬਾ, ਚੌੜਾ ਕਰ ਖੜਾ, ਤੋੜ ਕੇ ਦਿਖਾ।
ਦੇਖੋ ਜੀ।
ਕਿਆ ਖਾਣੇ ਹੋ ਉੱਪੇ ਗਿਰੀਆਂ।
ਆ ਲੈ
ਅਬ ਦੇਖ ਇਹ ਬੱਕਰੀ ਚੰਗੀ ਹੈ, ਸੂਣ ਵਾਲੀ ਹੈ, ਕਾਲੀ ਡੰਜ ਬੱਕਰੀ ਹੈ, ਕੋਈ ਵੀ ਘਾਟ ਤੋਰ ਲੰਬੀ ਤੋਰ।
ਬੋਲਾ ਮੇਰੇ ਕੋਲ
ਡਰ
ਕੰਮ ਦੀ ਕਾ ਬੱਕਰੀ ਡਰ
ਡਰਦੀ ਹੈ,
ਡਰਦੀ ਆ ਕੋਈ ਚੱਕਰ ਨਹੀਂ। ਫਿਰ ਅਸੀਂ ਕਿਹੜਾ ਹੁੰਦੇ, ਹਰ ਮੰਡੀ ਆਉਣਾ, ਇੱਥੇ ਕੋਈ ਐਸਾ ਚੱਕਰ ਨਹੀਂ।
ਕੀ ਮੰਗਦੇ?
ਤੁਰਦੀ ਆ ਲੈ ਹੁਣ ਤੁਰਦੀ ਆ ਨਾ ਤੋਰ।
ਗਾਰੰਟੀ ਦੇਵਾਂਗੇ,
ਡਰਦੀ ਆ ਉਹ, ਕੋਈ ਚੱਕਰ ਹੀ ਨਹੀਂ ਹੈ ਨਾ।
ਗਾਰੰਟੀ ਵਾਲੀ ਚੀਜ਼ ਹੋਊਗੀ ਬਾਈ, ਲਾਂਭੇ ਵਾਲਾ ਚੀਜ਼ ਉਹ ਗਾਰੰਟੀ ਹੋਊ ਸਾਡੀ।
ਪਤਲੀ ਚਮੜੀ ਦੀ ਹੈ, ਪਤਲੀ ਚਮੜੀ ਦੀ ਹੈ ਬੱਕਰੀ।
ਹਰ ਮੰਡੀ ਆਉਣਾ ਸੀ।
ਬੱਕਰੀ ਚੰਗੀ
ਮਾਰੀ ਹੈਗੇ।
ਹਾਂ ਹਾਂ ਹਾਂ, ਕੱਪੜਾ
ਕੀ ਮੰਗਦੇ ਕੀ
ਮੈਂ ਤਾਂ ਗੱਲ ਕਰੀ ਉਰੇ ਲਾਈ, ਉਰੇ ਲਾ, ਇਹਨੂੰ ਖੋਲ ਕੇ ਲਾ।
ਦਾ।
ਖੜ ਜਾ ਵੀਰੇ, ਆਪਾਂ ਬੱਕਰੀਆਂ ਲੈਣੀਆਂ ਨੇ, ਕੋਈ ਹਾਸੀ ਤੇ ਮਖੌਲ ਥੋੜੀ ਕਰਨਾ। ਪੱਚੀ ਮੰਗ, ਸਤਾਈ ਮੰਗ, ਜਮਾ ਨਾ ਸੰਗ, ਤੈਨੂੰ ਪੂਰਾ ਵੀਹ ਹਜ਼ਾਰ ਦੇ ਦੀ।
ਸਹੀ ਹੈ
ਰੁਪਈਆ ਚੌਵੀ ਹਜ਼ਾਰ ਦੇ ਦੇ।
ਰਾਜੂ, ਤੂੰ ਵੀ ਸੱਟ ਇੱਕ ਹੋਰ ਮਾਰ ਟਕਾ ਕੇ।
ਤੂੰ ਨਾ ਬੋਲ ਬਈ, ਤੈਨੂੰ ਕੀ ਲੋੜ ਹੈ ਫਿਰ ਬੋਲਣ ਦੀ?
ਸੱਟਾ ਸੱਟਾ ਹੀ ਮਾਰੀ ਜਾ ਯਾਰ, ਆਈ ਜਾ ਅਗਲਾ
ਹਰ ਸੌਦਾ ਕਰੇ।
ਨਹੀਂ ਨਹੀਂ ਨਹੀਂ, ਕੋਈ
ਭਾਵੇਂ ਭੈਣ ਤੋਂ
ਪੱਕੇ ਸਾਡੀ
ਗੱਲ
ਅਗਲਾ ਅਗਲਾ ਐ ਨਾ ਕਹੇ।
ਮੈਨੂੰ ਤਾਂ ਗੱਲ ਸੁਣ, ਇਹ ਹਰ ਤੂੰ ਨਰੈਣ,
ਆਪਦੀ ਬੱਕਰੀ।
ਹਾਂ ਹਾਂ, ਸਹੀ ਗੱਲ ਆ।
ਹੂੰ
ਪੰਜੇ ਚਾਰੇ ਪੱਤੀਆਂ ਇੱਕ ਸਿਆਰ ਨੇ, ਕੋਈ ਕਿਸੇ ਦੀ ਪੱਖਪਾਤ ਨਹੀਂ ਕਰਨੀ।
ਠੀਕ ਹੈ,
ਨਹੀਂ ਨਹੀਂ,
ਰੱਬ ਅਸਮਾਨ ਧਰਤੀ ਨੂੰ ਮੱਥਾ ਟੇਕ ਕੇ ਤੁਰਦੇ ਵੀ ਇਹਦਾ ਮਾੜਾ ਨਾ ਰੱਬਾ ਕਰਾਈ।
ਸਹੀ ਗੱਲ।
ਪਰ ਕਈ ਵਾਰੀ ਸੁਣ ਕੇ ਬਾਈ, ਕਈ ਵਾਰੀ ਮੇਥੋਂ ਚੰਗਾ ਕਰਦੇ ਕਰਦੇ ਨਾ ਲੋਕਾਂ ਦਾ ਮੱਲੋ ਮੱਲ ਹੋ ਜਾਂਦਾ ਹੈ, ਉਹ ਸਾਨੂੰ ਮਾੜਾ ਕਹਾਉਂਦਾ ਹੈ।
ਨਵੇਂ ਹਾਂ ਹਾਂ ਹੋ ਜਾਂਦਾ।
ਮਾੜਾ ਅਸੀਂ ਕਰਕੇ ਰਾਜੀ ਨਹੀਂ ਹੈਗੇ, ਠੀਕ ਹੈ। ਪਰਿਵਾਰ ਵਾਲਿਆਂ, ਧੀ ਪੁੱਤ ਵਾਲਿਆਂ, ਮਾਲ ਪਸ਼ੂ ਵਾਲਿਆਂ। ਆਲੇ ਬਸ ਬੱਕਰੀ ਵੇਚਤੀ, ਬਹੁਤੀਆਂ ਗੱਲਾਂ ਨਾ ਕਰ। ਜੇ ਆ ਲੈ ਜੇ ਚੇ ਆ ਲੈ ਜੇ ਕੋਈ ਨਹੀਂ ਫਿਰ ਖਾਂਦੇ ਆ। ਮੈਂ ਬਾਕੀ ਉਹਦਾ ਜਿਹੜੀ ਫੀਸ ਲੈਣਾ ਉਹ ਤੈਨੂੰ ਪਤਾ ਹੀ ਹੈ, ਠੀਕ ਹੈ ਗੱਲ। ਇੱਕ ਪੰਜਾ ਲੈਣੀ ਲੈਣਾ ਬੱਕਰੀ ਬੜੀ ਚੋਂ ਆ ਚੱਕ, ਬਸ ਰੱਬ ਦਾ ਨਾਮ ਲੈ ਕੇ ਬਾਈ ਹਜ਼ਾਰ ਦੀ ਤੇਰੀ ਬੱਕਰੀ ਵੇਚ।
ਠੀਕ ਆ। ਇੰਨਾ ਨਾ ਮੜਾ ਯਾਰ।
ਨਹੀਂ ਉਹ ਮੇਰੇ ਤੇ ਵਿਸ਼ਵਾਸ ਹੈ, ਉਹਨੂੰ ਚੰਗੀ ਕਰਕੇ ਦਵਾ ਰਿਹਾ।
ਵਿਸ਼ਵਾਸ ਸਾਨੂੰ ਬੰਦੇ ਨੂੰ।
ਚੱਲ ਯਾਰ ਲੈ ਜਾ, ਤੈਨੂੰ ਵਾਧਾ
ਚੱਲ
ਲਿਖਾਈ ਆਪੋ ਉਹਦੀ,
ਲਿਖਾਈ ਆਪੋ।
ਹਾਂ ਲਿਖਾਈ ਆਪਾਂ ਦੇ
ਤੇਰੇ ਗੱਲ ਨਹੀਂ ਪਾਉਂਦਾ।
ਕਿੰਨੀ ਹੈ ਲਿਖਾਈ?
ਸਹੀ ਸੌ ਰੁਪਏ ਚੰਗੀ ਆ ਬੱਕਰੀ।
ਦਿਓ ਜੀ ਪੈਸੇ
ਦੇ ਭਾਈ।
ਕਿਹਨੇ ਪਾਉਣੀ ਝੋਲੀ ਪਾਓ।
ਚੰਗੀਆਂ ਨੂੰ। ਝੋਲੀ ਪਾਓ ਜੀ ਰੱਸਾ ਕਿਹੜਾ ਬੰਦਾ ਤੁਹਾਡਾ ਝੋਲੀ?
ਕਰ ਭਾਈ।
ਓਏ ਬੱਚੇ ਦੇ ਪਾ ਦੇ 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 ਮੁੰਡੇ ਦੇ, ਲੈ ਪਵਾ ਲੈ ਬੇਟੇ ਝੋਲੀ, ਝੋਲੀ ਪਾ ਲੈ ਰੱਸਾ।
ਹਾਂ ਪਾ
ਝੋਲੀ ਵੰਡ ਕੇ ਕਰ ਲੈ ਦੇਵੜੀ
ਆਹਾ ਮੱਥਾ ਟੇਕ ਲੈ ਬਸ ਪਾ ਕੇ ਆਇਆ
ਅਰੇ ਆਏ ਨਾ ਸੌ
ਯਾਰ ਵਾਧਾ ਵਾਧਾ ਕਰੇ
ਐ
ਇਹਨਾਂ ਫੋਟੋ
ਤੈਨੂੰ,
ਮੱਥੇ ਨਾਲ
ਕਰਾ ਲੈ।
ਵਾਧਾ ਕਰੇ ਤੈਨੂੰ।
ਚੱਲ
ਹਾਂ ਸਹੀ ਵਾਲੇ ਬਾਈ।
ਵਾਧਾ ਕਰੇ। ਕੋਈ ਨਹੀਂ ਕੋਈ ਨੀ ਬਾ, ਗਲਤ ਕੰਮ ਨਹੀਂ ਕਰਦੇ।
ਆ ਲਓ ਜੀ।
ਉਹ ਵੀ ਨਾ ਮਰੇ, ਤੂੰ ਵੀ ਨਾ ਮਰੇ।
ਨਹੀਂ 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 ਸਹੀ ਆ।
ਜਬਣ ਕੀ ਲੈਣੀ ਕੀ ਹੈ? ਇਹ ਲਊ ਵੀਹ ਪੱਚੀ ਦਿਨ ਲੱਗ।
ਮਹਾ ਇਹਨੂੰ ਤਾਂ ਅੰਤੇ ਨਹੀਂ ਇਹ ਜਿਹਾ ਕੁਛ ਕਰਾ ਕੇ ਲਿਆਏ ਹੋ ਤੁਸੀਂ ਨੇ, ਮੈਨੂੰ ਵੀ ਕੀ ਲਿਆ ਅੱਜ ਪਤਾ ਨਹੀਂ ਕੀ ਕਰਾ ਕੇ ਲਿਆਏ ਹੋ ਨੋਟ ਨੂੰ, ਕਿਹੜੇ ਬਾਬੇ ਤੋਂ ਤਵੀਤ ਕਰਾਉਂਦੇ ਨਹੀਂ, ਉਹ ਗੱਲ
ਬਈ ਨੇੜੇ ਵੀਹ ਕੁ ਦਿਨ ਮਸਾਂ ਹੀ ਲਓ।
ਤੇਰੀ ਮੰਡੀ ਦਾ,
ਕਰਾਤੀ
ਉਹ ਕਰ ਲਾਲ ਕੱਪੜਾ
ਤੇਰੀ ਮੰਡੀ ਦਾ ਨੋਟ ਹੈ।
ਹੈ। ਕੋਈ ਨਹੀਂ ਕੋਈ ਨੀ। ਉਹ ਕਿਸੇ ਨੂੰ ਮਾਰਨਾ ਨਹੀਂ ਵੀਰੇ, ਮਾਲ ਮਾਲ ਦੇ ਭਾਅ ਨਾਲ ਹੀ ਲੈ ਕੇ ਦੇਣੇ।
ਰਾਜੂ ਇਹਨੂੰ ਦੇਖ
ਹਾਂ ਲਿਆ ਨਹੀਂ ਬੱਕਰੇ ਲੈਣੇ ਪਰੇ ਬੰਦੇ
ਬੱਕਰਾ
ਇੱਕ ਉਹ ਖੜੀ ਲਾਲ ਬਾਬਾ ਕੱਪੜਾ ਅਗਲਾ ਲੱਭੇ ਲੈ ਲਾਲ।
ਨਾਲ ਲਿਆ ਕੱਢ ਕੇ। ਹਾਂ ਲਿਆ ਲਿਆ ਲਿਆਵਾਂਗੇ। ਬਸ ਇੱਧਰ ਕਰ ਲੈ ਬੇਟੇ ਤੇ ਉਧਰ ਕਰ ਲੈ, ਸਾਈਡ ਤੇ ਕਰ ਲੈ।
ਔਰ ਪਰੇ ਗੱਲ ਆ ਬੜੀ ਗੱਲ।
ਪੈਸੇ ਦਿਓ,
ਭਾਈ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੇਚਦਾ ਕਾਹਤੋਂ ਆ।
ਉਥੇ ਕਰਾ ਲਓ, ਲੈ ਲੈ ਇੱਧਰ ਕਰ।
ਮੇਰਾ ਫਾਰਮ ਪਾਇਆ, ਮੈਂ ਕੈਨੇਡਾ ਤੋਂ ਆਇਆ ਵਾਂ।
ਇਹ ਇਹ ਚੱਲੇਗੀ
ਹੁਣ ਮੈਂ ਵਾਪਸ ਹੀ ਆਣਾ।
ਅੱਛਾ ਜੀ ਧੰਨਵਾਦ।
ਸਾਡਾ ਜਿਹੜਾ ਬੰਦਾ ਹੈਗਾ ਉਹ ਕਹਿੰਦਾ ਮੈਥੋਂ ਸਹਾਈ ਨਹੀਂ ਹੋਣੀ ਇਹਨਾਂ ਦੀ, ਤਾਂ ਵੇਚਣ ਲੱਗਿਆ।
ਸਹੀ ਹੈ। ਉਹ ਗੱਲ
ਲਓ ਦੱਸ ਕੀ ਮੰਗਦਾ ਹੁਣ ਤੂੰ?
ਇਹਦਾ ਕੀ ਕਾਲ ਕਿੰਨਾ ਕਾਲ ਇਹਦਾ ਕੀ
ਲਿਖਵਾ ਕੇ ਲਿਆਓਗਾ ਕਿ ਪਹਿਲਾਂ
ਇਹਦਾ ਵੀ ਸਤਾਈ ਹਜ਼ਾਰ, ਇਹਦਾ ਵੀ ਸਤਾਈ
ਇਹਦਾ ਵੀ ਸਤਾਈ ਹਜ਼ਾਰ ਹੀ।
ਲਿਖਵਾਈ
ਮੈਨੂੰ ਖੜ ਜਾ, ਚੈੱਕ ਕਰਾ ਮੈਨੂੰ
ਇਹ ਵੀ ਨਵੀਂ ਬੱਕਰੀ
ਨਹੀਂ ਕਰਾ ਲਵਾਂ, ਨਾਲ ਹੀ ਕਰਾ ਲਵਾਂ।
ਯਾਰ। ਮੈਂ ਨਾ ਇਹ ਤਾਂ ਦੇਖ ਲਈ ਬਹੁਤ, ਖੜ ਜਾ ਪਿੱਛੋਂ ਦੇਖਣ ਦੇ ਮੈਨੂੰ।
ਦੇਖ ਲੈ।
ਬਸ ਤਿਆਰ ਆ ਤਾਂ ਪੰਜ ਚਾਰ ਦਿਨਾਂ ਨੂੰ ਸੂਣ।
ਅਸੀਂ ਤਾਂ ਤਾਂ ਹੀ ਦਿੰਦੇ ਆ ਕਿ ਜਾਣਾ ਕਰਕੇ ਹੀ ਲੈਣੇ ਬੰਦਾ।
ਇਹ ਪਾਠੋਂ ਤੋਂ ਨਵੀਂ ਹੈ। ਬਾਬਾ ਤੈਂ ਲੈਣੀ ਹੈ ਬਾਈ? ਆ ਜਾ, ਆਪਾਂ ਲਵਾਂਗੇ ਇਹਨੂੰ, ਆਪਾਂ ਲਵਾਂਗੇ। ਬਾਹਲੀ ਚੀਜ਼ ਕੰਮ ਦੀ ਹੈ, ਮੇਰੀ ਗੱਲ ਮੰਨ ਲਈ ਤੈਨੂੰ ਮਰਵਾ ਕੇ ਰਾਜੀ। ਹਾਂ ਬਾਈ ਦੱਸ ਛੋਟੇ ਭਾਈ, ਪਹਿਲੇ ਸੂਏ ਦੂਜੇ ਡਿਊਟੀ ਹੈ ਲੱਗਦੀ ਹੈ ਜਿਵੇਂ ਪਹਿਲੇ ਹੋਵੇ
ਇਹ ਤਾਂ ਪਹਿਲੇ ਆ,
ਪਹਿਲੇ ਬਲੂਨ ਆ ਪਰ ਇਹ ਬਾਤ ਸਹੀ।
ਹੈ।
ਹਾਂ
पैसे ये तो तो गया
ਦੇਖ ਨਵੀਂ ਆ
ਪੂਰੀ ਕਰਾ ਕੇ ਕਰਾਈ ਹੈ, ਪੂਰੀ ਪੱਕੀ ਕਰਾ ਕੇ ਕਰਾਈ ਹੈ ਅਗਲੇ ਨੇ, ਕੱਚਾ ਨਹੀਂ ਹੈਗਾ ਬੰਦਾ ਉਹ, ਕੱਚੀ ਨਹੀਂ ਕਰ।
ਲੈਣੀ ਆ, ਲੈਣੀ ਆ ਪਹਿਲ ਤੇਰੀ ਹੈ, ਵੇਖ ਲੈ। ਲੈਣੀ ਆ ਪਹਿਲ ਤੇਰੀ ਹੈ।
ਕੱਚੀ ਨਹੀਂ ਕਰਾਈ ਤਾਂ ਹੀ ਤਾਂ।
ਪਹਿਲ ਤੇਰੀ ਹੈ, ਨਹੀਂ ਉਹ ਲਊਗਾ ਬੱਕਰੀ।
के कुछ मांगे है?
ਲੈਣੀ ਆ।
ਸਾਲੀ ਗੜਤੀਦਾਰ ਆ, ਦੂਰੇ ਬੰਦਦੀ ਹੈ
ਅਰੇ ਜੋ ਮੰਗਾ ਸਲਾਈ ਸਲਾਈ ਕੌਣ ਦੇਵੇ? ਪੱਚੀ ਮੰਗਾ, ਪੱਚੀ ਕੌਣ ਦੇਵੇ?
ਉਹ। ਚੱਲ ਉਹ ਤਾਂ ਮੈਂ ਆਪੇ, ਮੇਰੇ ਹੱਥ 'ਚ ਚਾਬੀ ਹੈ।
ਬਾਤ ਉਹਦਾ ਯਾਰ ਗੱਲਾਂ ਬਾਅਦ ਚ ਹੋਣਾ
ਹੈ
ਬੋਲ ਲੈਣੀ।
मने की
ਉਹਦਾ ਮੰਗਣ ਮੰਗਾਉਂਦਾ ਮੈਂ।
ਬੱਕਰੀ ਠੀਕ ਹੈ, ਪਹਿਲਾਂ ਪਾਠ ਹੈ।
देख लियो पहले मने को
ਯਾਰ, ਉਹਦੀ ਲੈ ਲੈ, ਨਹੀਂ ਸਾਈ ਉਹਦੀ ਮੇਰੇ ਲਵੇ।
चुप करें ये मने देख।
ਉੱਥੇ
ਤੂੰ ਕਹਿ ਦੇ ਮੈਂ ਵੱਡੀ ਉੱਚੀ ਲੈਣੀ ਹੈ, ਉੱਚੀ ਲੈਣੀ, ਉੱਚੀ ਲੈਣੀ, ਉੱਚੀ।
चलो ठीक है फिर आया बाबा ये बाबा ये बाबा ये
ਉੱਚੀ ਨੂੰ ਕਿਹੜਾ ਗੁਦੜੇ ਲੱਦੇਗਾ
ਉਹਨਾਂ ਦਵਾ ਦੇ ਉਹਨਾਂ।
बाबा ये आया बाबा।
ਹੈ? ਆ ਜਾ ਬਈ ਓਏ
ਉੱਚੀ ਲੈਣੀ ਆਪਾਂ ਦੋ ਲੈਣੀ ਹੈ।
हाँ ठीक है,
ਇਹ ਵੀ ਤੇਰੇ ਪਸੰਦ ਹੈ, ਮੈਨੂੰ ਪਤਾ ਹੈ।
कोई बात नहीं।
ਹਾਂ ਬਾਈ ਨੂੰ ਫੜਾ ਦੇ ਬਾਈ ਕੋਲ।
ਹੋਰ ਬਸ ਚਲੋ
ਬਾਈ, ਤੋਰੀ ਮਾੜੀ ਜੀ ਪੱਠ ਨੂੰ ਕੰਨ ਫੜ ਕੇ। ਓਏ ਸਾਈਡ ਨਹੀਂ ਬਾਈ,
ਹੋਰ ਬੜਾ ਹੀ ਲੰਮੀ।
ਬਾਕੀ ਮੈਂ ਰੱਖ ਦੂੰ।
ना ना ना
ਲਿਆ ਲਿਆ। ਕੋਕਾ ਪੀਸ ਹੈ, ਕਿਸੇ ਤੇ ਗੱਲ ਨਾ ਲੱਗ।
ਉਹਦੇ ਹੀ ਕਰ ਕਰ।
ਲੈ ਅੱਜ ਮੇਰੇ ਲਿਓ ਭਾਈ,
ਹਾਂਜੀ।
ਛੋਟੇ ਭਾਈ ਉਰੇ ਆ ਜਾ, ਤੇਰਾ ਮਾਲ ਹੈ।
ਪਕੜੋ ਭਾਈ, ਕਰੋ ਸੌਦੋ।
ਹਾਂ, ਹੁਣ ਦੱਸ ਕੀ ਮੰਗਦਾ?
ਨਹੀਂ ਨਹੀਂ, ਕੋਈ ਗੱਲ ਸਤਾਈ ਹਜ਼ਾਰ।
ਇੱਕੋ ਹੀ ਮੰਗ ਲੈ ਬਸ।
ਬਸ ਸਤਾਈ ਮੰਗਿਆ ਤੈਨੂੰ।
ਨਾ।
ਤੂੰ ਕਰਾ ਫਿਰ, ਕਿਵੇਂ ਕਰਾਉਣਾ?
ਬਸ ਸਹੀ ਆ ਜਾ।
ਤੂੰ ਦੱਸ ਦੇ ਭਰਾ।
ਜਦ ਨਾ ਤਾਂ ਉਹਨੂੰ ਪਤਾ, ਨਾ ਇਹਨੂੰ ਪਤਾ, ਨਾ ਇਹਨੂੰ ਪਤਾ।
ਇਹਦਾ
ਹੂੰ ਹੁਣ ਦੱਸ, ਮੈਨੂੰ ਤਾਂ ਪਤਾ ਹੀ ਪਤਾ ਵੀ ਕਿੱਥੇ ਵਿਕੂਗੀ ਇਹ।
ਤੂੰ ਕਿੰਨਾ ਅਰੇ ਤਦਾਇਓ ਨੇ ਬੜੇ ਕਰੋ।
ਬਾ ਪੱਚੀ ਦੀ, ਪੱਚੀ, ਦੋ ਹਜ਼ਾਰ ਘਟ ਗਿਆ ਹੁਣ ਤਾਂ ਮੈਂ ਚੋਂ।
ਹੈਂ? ਹੂੰ
ਇਹ ਪੱਠ ਦੇਖ ਲੈ, ਇਹਦਾ ਤੇ ਉਹਦਾ ਫਰਕ ਵੀ।
ਮੈਂ ਇੱਕ ਗੱਲ ਦੱਸਾਂ ਤੈਨੂੰ, ਵੇਚਦੇ ਆ, ਕੱਚਾ ਕੰਮ ਨਹੀਂ ਕਰਦਾ, ਨਾ ਉੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਨੇ ਉੱਧਰ ਦੇ, ਜਿਵੇਂ ਉਹ ਗਾਉਣ ਵਾਲਾ ਕਹਿੰਦਾ ਹੁੰਦਾ ਸੀ ਵੀ ਕਿਸੇ ਨੂੰ ਕਾਸੇ ਦਾ ਪਤਾ ਨਹੀਂ।
ਹਾਂਜੀ। ਹਾਂ ਬੇਸ਼ੱਕ।
ਬੱਕਰੀ ਦੋ ਮਿੰਟ 'ਚ ਵੇਚ ਦਿੰਦੇ ਆ, ਵੀਡੀਓ ਨੂੰ ਸਾਡਿਆਂ ਨੂੰ ਪਤਾ ਹੈ। ਤੈਨੂੰ ਮਾਰ ਨਹੀਂ ਪਾਉਂਦਾ, ਨੇਮ ਦਵਾ ਲੈ, ਨਾ ਮਾਰ ਇਹਨੂੰ, ਠੀਕ ਹੈ ਗੱਲ। ਇੱਕ ਸੱਟ 'ਚ ਕੱਢ ਦੂੰ ਸੂਈ। ਇਹ ਚੰਗੀ ਦਾ ਚੰਗਾ ਰੇਟ ਲਾਉਂ ਮੈਂ।
ਦੱਸੋ ਫਿਰ, ਕਰੋ। ਹਾਂ ਹਾਂ।
ਇਹ ਦੋਏ ਭਾਈ ਭੱਜਣ, ਜਿਹੜੀ ਮੈਂ ਜ਼ਬਾਨ ਕਰਾਤੀ ਅੱਜ ਰੁਪਈਏ ਤਾਂ ਹੈ ਨਹੀਂ ਇਹਨਾਂ ਦੇ, ਬਟੂਏ ਬਟੂਏ ਫਰੋਲ ਕੇ ਕੱਢ ਲਾਂਗੇ। ਬੱਕਰੀ ਮੇਰੀ ਗੱਡੀ 'ਚ ਪਾ ਦੇ, ਮੇਰੇ ਘਰੇ ਫਿਰਦੀ ਰੂ ਸੂਪ, ਮੈਨੂੰ ਕੀ ਮਾੜੀ ਹੈ, ਚੰਗੀ ਹੈ
ਕੋਈ
ਤੂੰ ਲੈ ਜੀ ਰੁਪਈਏ ਵੀ ਤੇਰੇ ਪਿੰਡੋਂ ਲਿਆਵਾਂਗੇ ਅਸੀਂ।
ਉਹ।
ਕੋਈ ਨਹੀਂ ਕੋਈ ਚੱਕਰ ਨਹੀਂ ਯਾਰ।
ਸ਼ਾਬਾਸ਼ ਤੇਰੇ ਆ ਲੈ ਬਸ, ਸਾਰੀਆਂ ਗੱਲਾਂ ਛੱਡ, ਸਾਰੀਆਂ ਗੱਲਾਂ ਬਾਈ ਮੇਰੀ ਗੱਲ ਤੇ ਕਰਦਾ ਕੁਛ,
ਪਿੰਡੋਂ ਦਾ ਉਹ ਕਰਦਾ।
ਨਹੀਂ ਬੋਲਾ।
ਜਿਵੇਂ ਪਹਿਲਾਂ ਖਰੀਦ ਕੇ ਦਿੱਤੀਆਂ ਨੇ, ਵਿਸ਼ਵਾਸ ਭਰੋਸਾ ਹੈ। ਜਾ ਹੋ ਗਈ ਉਹ ਸਾਢੇ ਤੇਈ ਹਜ਼ਾਰ ਦੀ, ਚੁੱਪ ਕਰ, ਫੜਾ ਰੱਸੀ। ਖੁਸ਼ ਹੈ?
ਨਹੀਂ, ਥੋੜਾ ਜਿਹਾ ਫਰਕ ਹੈ ਯਾਰ।
ਨਹੀਂ, ਪੰਦਰਾਂ ਸੌ ਤਾਂ ਮੈਂ ਘਟਾਊਂ, ਇਹ ਘਟਾਊਂ। ਪੱਚੀ ਪੱਚੀ ਦੀ ਨਹੀਂ ਵਿਕਦੀ, ਪੱਚੀ ਤੋਂ ਸਤਾਈ ਤੋਂ ਪੱਚੀ ਤੇ ਲਿਆ,
ਚੱਲ ਯਾਰ,
ਚੱਲ
ਪੱਚੀ ਤੋਂ ਤੈਨੂੰ ਹੁਣ ਕਿੱਥੇ ਲਿਆ?
ਚੱਲ, ਆਪਾਂ
ਬਸ ਠੀਕ ਆ।
ਪਾ ਝੋਲੀ ਚ ਰੱਸੀ।
ਆਪਾਂ ਵੀ ਨੀ ਰੌਲਾ ਰੱਪਾ ਕਰਦੇ ਯਾਰ।
ਇਹ ਨੇ ਸੌਦੇ
ਹਾਂ, ਸਾਢੇ ਤੇਈ।
ਸਾਢੇ ਤੇਈ ਦੀ।
ਸਾਢੇ ਤੇਈ ਦੀ। ਖੁਸ਼ ਹੈ?
ਖੁਸ਼ ਹੀ ਆ।
ਦਿਓ ਵੀਰੇ ਰੁਪਈਏ ਵੀ ਘਾਟ ਨਹੀਂ, ਘਾਟ ਹੈ ਛੱਡਦੀ, ਲੈ ਲਈ ਲਵਾ ਲਈ, ਕਿਉਂ ਵੀ ਮੈਂ ਭਾਈਦਾ ਨਹੀਂ।
ਜਿਵੇਂ ਮਰਜ਼ੀ ਕਰ ਲਾ। ਹੋਰ
ਦਿਖਾ ਦੋ, ਵੀਡੀਓ ਬਣਾ ਦੋ, ਚੰਗੀ ਤਰ੍ਹਾਂ ਬਣਾ ਦੋ।
ਕਿਉਂ, ਠੀਕ ਆ, ਗਾਰੰਟੀ ਕਰਕੇ ਜਾਊ ਫਿਰ।
ਕਿਉਂ ਕੋਕਾ ਪੀਸ ਹੈਗਾ
ਇੱਥੇ ਹੀ ਆਉਣਾ ਆਉਂਦਾ, ਕੋਈ ਚੱਕਰ ਨਹੀਂ।
ਜਾ ਯਾਰ, ਮਾੜੀ ਨਹੀਂ ਹੈਗੀ ਵੀਰੇ। ਪਹਿਲੇ ਨੰਬਰ ਦੇ ਹੈ ਜੀ।
ਲੈ ਦਈ ਯਾਰ ਬਾਈ ਨੰਬਰ।
ਨੰਬਰ ਦੇ
ਤੂੰ ਫੋਨ ਪੇ ਫੋਨ ਪੇ ਕਰ।
ਨਗਦ ਲੈਣੀ ਹੈ?
ਨਗਦ ਦੇ ਦਿੰਦਾ ਯਾਰ।
ਨਗਦ ਹੈ ਇਹਨਾਂ ਦੇ ਸਾਰੇ ਐਸੇ।
ਕੱਲ ਛੁੱਟੀ ਸੀ ਯਾਰ, ਨਿਕਲੇ।
ਚੱਲ ਪਵਾ ਲਓ, ਪਵਾ ਲਓ, ਪਵਾ ਲਓ, ਪਵਾ ਲਓ।
ਮੈਂ ਘਰੇ ਬੈਠ ਕਢਾ ਕੇ ਦਊਂਗਾ।
ਉਹ ਇੱਕ ਦੋ ਦਿਨ ਇਹਨਾਂ ਨੂੰ ਕਢਾ ਕੇ ਦੇ ਦੀ ਯਾਰ।
ਆਹੋ
ਫੇਰ ਗੱਲ।
ਆਹੋ ਆਹੋ, ਉਹਨੂੰ ਦੇ ਦਿਆਂਗੇ, ਐਂ ਤਾਂ ਕੋਈ ਚੱਕਰ ਨਹੀਂ ਤਾਂ।